ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਅਸੀਂ ਕੋਹੀਨੂਰ ਹੀਰੇ ਦੀ, ਜਿਸ ਹੀਰੇ ਪਿੱਛੇ ਲੱਖਾਂ ਹੀ ਜਾਨਾਂ ਗਈਆਂ, ਲੱਖਾਂ ਹੀ ਰਾਜ ਵਿੱਚ ਫੁੱਟ ਪਈਆਂ ਤੇ ਪੰਜਾਬ ਦਾ ਤਾਂ ਰਾਜ ਵੀ ਉਸ ਹੀਰੇ ਪਿੱਛੇ ਚਲਾ ਗਿਆ। ਅੱਜ ਗੱਲ ਕਰਾਂਗੇ ਕਿਵੇਂ ਉਹ ਹੀਰਾ ਕਿੱਥੇ, ਕਿਵੇਂ ਤੇ ਕਦੋਂ ਲੱਭਿਆ ਗਿਆ ਤੇ ਕਿਵੇਂ ਉਹ ਹੀਰਾ ਮਹਾਰਾਜਾ ਰਣਜੀਤ ਸਿੰਘ ਕੋਲ ਪੁੱਜਾ ਤੇ ਕਿਵੇਂ ਅੰਗਰੇਜ਼ੀ ਗੋਰੀ ਸਰਕਾਰ ਉਹਨੂੰ ਇੰਗਲੈਂਡ ਲੈ ਗਈ। ਕੋਹੀਨੂਰ ਹੀਰਾ ਅੱਜ ਤੋਂ ਤਕਰੀਬਨ 5000 ਸਾਲ ਪਹਿਲਾਂ ਗੋਲਕੁੰਡਾ ਦੀ ਖਦਾਨਾ, ਜੋ ਕਿ ਆਂਧਰ ਪ੍ਰਦੇਸ਼ ਵਿੱਚ ਹੈ, ਉੱਥੇ ਪਾਇਆ ਜਾਂਦਾ ਸੀ। ਉੱਧਰ ਕਕੱਤਿਆਂ ਦਾ ਰਾਜ ਸੀ ਤੇ ਉਹਨਾਂ ਵੱਲੋਂ ਭੱਦਰਕਾਲੀ ਦੇ ਮੰਦਰ ਇੱਕ ਮਾਤਾ ਦੀ ਅੱਖ ਵਿੱਚ ਇਹ ਹੀਰਾ ਜੜਿਆ ਹੋਇਆ ਸੀ। ਜਦੋਂ ਖਿਲਜੀ ਨੂੰ ਪਤਾ ਲੱਗਿਆ ਕਿ ਉੱਥੇ ਬਹੁਤ ਹੀ ਭਾਰੀ ਖਜ਼ਾਨਾ ਹੈ, ਬਹੁਤ ਹੀ ਖਜ਼ਾਨਾ ਹਨ, ਤੇ ਉਹ ਆਪਣੇ ਮਲਿਕ ਕਫੂਰ ਦੀ ਕਮਾਨ ਹੇਠ ਵੱਡੀ ਫੌਜ ਉੱਥੇ ਲੁੱਟਣ ਲਈ ਭੇਜਦਾ ਹੈ। ਜਦੋਂ ਮਲਿਕ ਕਫੂਰ ਉੱਥੇ ਪੁੱਜਦਾ ਹੈ, ਸਭ ਕੁਝ ਲੁੱਟਦੇ ਹੋਏ ਉਸ ਦੀ ਨਜ਼ਰ ਉਸ ਮਾਤਾ ਦੀ ਅੱਖ ਵਿੱਚ ਜੜੇ ਹੋਏ ਹੀਰੇ 'ਤੇ ਪੈਂਦੀ ਹੈ, ਜਿਸ ਦੀ ਰੋਸ਼ਨੀ ਪੂਰੇ ਮੰਦਰ ਵਿੱਚ ਫੈਲ ਰਹੀ ਸੀ। ਜਦੋਂ ਉਹ ਉਸ ਹੀਰੇ ਵੱਲ ਨੂੰ ਵੇਖਦਾ ਹੈ, ਉੱਥੇ ਉਹ ਆਕਰਸ਼ਿਤ ਹੋ ਜਾਂਦਾ ਹੈ ਤੇ ਉੱਥੇ ਹੀ ਉਹ ਮੂਰਤੀ ਦੀ ਅੱਖ ਭੰਨ ਕੇ ਉਹ ਹੀਰਾ ਕੱਢ ਕੇ ਖਿਲਜੀ ਕੋਲ ਲੈ ਜਾਂਦਾ ਹੈ। ਖਿਲਜੀ ਬਹੁਤ ਹੀ ਪ੍ਰਸੰਨ ਹੁੰਦਾ ਹੈ ਤੇ ਉਸ ਦੀ ਪ੍ਰਸਿੱਧੀ ਉਸ ਹੀਰੇ ਕਰਕੇ ਦਿਨੋਂ ਦਿਨ ਵੱਧਦੀ ਜਾਂਦੀ ਹੈ। ਜਦੋਂ ਉਸ ਦੀ ਪ੍ਰਸਿੱਧੀ ਵੱਧਦੀ ਜਾਂਦੀ ਹੈ, ਇਹ ਵੇਖ ਕੇ ਮਲਿਕ ਕਫੂਰ ਉਸ ਨੂੰ 6 ਸਾਲ ਬਾਅਦ ਗਲਾ ਵੱਢ ਕੇ ਮਾਰ ਦਿੰਦਾ ਹੈ ਤੇ ਉਹ ਹੀਰਾ ਮਲਿਕ ਕਫੂਰ ਕੋਲ ਆ ਜਾਂਦਾ ਹੈ। ਮਲਿਕ ਕਫੂਰ ਉਹ ਹੀਰੇ ਨੂੰ ਰਾਜ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਇਹ ਹੀਰਾ ਬਾਬਰ ਕੋਲ ਪੁੱਜਦਾ ਹੈ। ਸਭ ਤੋਂ ਪਹਿਲਾਂ ਕੋਹੀਨੂਰ ਹੀਰੇ ਦਾ ਜ਼ਿਕਰ ਸਾਨੂੰ ਬਾਬਰ ਦੀ ਬਾਇਓਗ੍ਰਾਫੀ ਜ਼ਿੰਦਗੀਨਾਮਾ ਬਾਬਰਨਾਮਾ ਵਿੱਚ ਮਿਲਦੀ ਹੈ। ਉਸ ਤੋਂ ਬਾਅਦ ਇਹ ਹੀਰਾ ਜਹਾਂਗੀਰ ਕੋਲ ਪੁੱਜਦਾ ਹੈ। ਜਹਾਂਗੀਰ ਵੱਲੋਂ ਇਹ ਹੀਰਾ ਈਰਾਨ ਦੇ ਰਾਜੇ ਨੂੰ ਭੇਟ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਜਦੋਂ ਇਹ ਹੀਰਾ ਈਰਾਨ ਭੇਟ ਕੀਤਾ ਜਾਂਦਾ ਹੈ ਤੇ ਇਹ ਸਭ ਤੋਂ ਪਹਿਲੀ ਵਾਰ ਹੁੰਦੀ ਹੈ ਕਿ ਕੋਹੀਨੂਰ ਹੀਰਾ ਭਾਰਤ ਤੋਂ ਬਾਹਰ ਜਾ ਰਿਹਾ ਹੁੰਦਾ ਹੈ। ਉਸ ਤੋਂ ਬਾਅਦ ਈਰਾਨ ਦਾ ਰਾਜਾ ਉਸ ਹੀਰੇ ਨੂੰ ਅਹਿਮਦਨਗਰ ਦੇ ਰਾਜੇ ਨੂੰ ਭੇਟ ਕਰਦਾ ਹੈ। ਜਦੋਂ ਅਹਿਮਦਨਗਰ ਵੱਲ ਈਰਾਨ ਦੇ ਰਾਜੇ ਵੱਲੋਂ ਭੇਜਿਆ ਗਿਆ ਦੂਤ ਉਸ ਹੀਰੇ ਨੂੰ ਲੈ ਕੇ ਜਾ ਰਿਹਾ ਹੁੰਦਾ ਹੈ ਤੇ ਉਹ ਵਿੱਚ ਹੀ ਹੀਰੇ ਨਾਲ ਉਸ ਦਾ ਦੂਤ ਅਲੋਪ ਹੋ ਜਾਂਦਾ ਹੈ। 100 ਸਾਲ ਬਾਅਦ ਇਹ ਹੀਰਾ ਕਰਨਾਟਕ ਵਿਖੇ ਮੀਰ ਜੁਮਲਾ, ਇੱਕ ਹੀਰਿਆਂ ਦੇ ਵਪਾਰੀ ਕੋਲ ਮਿਲਦਾ ਹੈ। ਉਹ ਇੰਨਾ ਜ਼ਿਆਦਾ ਅਮੀਰ ਹੁੰਦਾ ਹੈ ਕਿ ਉਸ ਨੂੰ ਸਲਤਨਤ ਦਾ ਡਰ ਪੈ ਜਾਂਦਾ ਹੈ ਤੇ ਸਲਤਨਤ ਨੂੰ ਆਪਣੇ ਨਾਲ ਰੱਖਣ ਲਈ ਉਹ ਇਹ ਹੀਰਾ ਜਾ ਕੇ ਸ਼ਾਹਜਹਾਂ ਨੂੰ ਭੇਟਾ ਕਰਦਾ ਹੈ। ਸ਼ਾਹਜਹਾਂ ਤੋਂ ਬਾਅਦ ਇਹ ਹੀਰਾ ਅੱਗੇ ਔਰੰਗਜ਼ੇਬ ਕੋਲ ਜਾਂਦਾ ਹੈ ਤੇ ਔਰੰਗਜ਼ੇਬ ਇਹ ਹੀਰਾ ਤਰਾਸ਼ਣ ਲਈ ਇੱਕ ਅੰਗਰੇਜ਼ੀ ਤਰਾਸ਼ਬੀਨ ਨੂੰ ਬੁਲਾਉਂਦਾ ਹੈ। ਹੀਰਾ ਤਰਾਸ਼ਦੇ ਹੋਏ ਉਸ ਤਰਾਸ਼ਬੀਨ ਵੱਲੋਂ ਇਹ ਹੀਰਾ ਟੁੱਟ ਜਾਂਦਾ ਹੈ ਤੇ ਉਸ ਨੂੰ ਔਰੰਗਜ਼ੇਬ ਦੇ ਗੁੱਸੇ ਦਾ ਸ਼ਿਕਾਰ ਹੋਣਾ ਪੈਂਦਾ ਹੈ। ਔਰੰਗਜ਼ੇਬ ਉਸ ਤਰਾਸ਼ਬੀਨ ਨੂੰ ਕੈਦ ਕਰ ਲੈਂਦਾ ਹੈ ਤੇ ਉਸ ਹੀਰੇ ਦਾ ਆਕਾਰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਨਿੱਕਾ ਹੋ ਜਾਂਦਾ ਹੈ। ਔਰੰਗਜ਼ੇਬ ਤੋਂ ਬਾਅਦ ਇਹ ਹੀਰਾ ਇੱਕ ਸ਼ਰਾਬੀ ਕਬਾਬੀ ਰਾਜੇ ਕੋਲ ਪੁੱਜਦਾ ਹੈ, ਜਿਸ ਦਾ ਨਾਮ ਮੁਹੰਮਦ ਸ਼ਾਹ ਰੰਗੀਲਾ ਸੀ। ਉਹ ਰਾਜ 'ਤੇ ਬਹਿ ਤਾਂ ਗਿਆ ਸੀ, ਪਰ ਕੇਵਲ ਅਯਾਸ਼ੀ ਤੇ ਨਸ਼ੇ ਕਰਨ ਲਈ।
ਜਦੋਂ ਨਾਦਰ ਸ਼ਾਹ 18ਵੀਂ ਸਦੀ ਵਿੱਚ ਦਿੱਲੀ ਵੱਲ ਹਮਲਾ ਕਰਦਾ ਹੈ ਤੇ ਉੱਥੇ ਮੁਹੰਮਦ ਸ਼ਾਹ ਰੰਗੀਲਾ ਉਸ ਤੋਂ ਆਪਣੀ ਜਾਨ ਦੀ ਭੀਖ ਮੰਗਦਾ ਹੈ ਤੇ ਉਹ ਨਾਦਰ ਸ਼ਾਹ ਨਾਲ ਇਹ ਸੰਧੀ ਕਰਦਾ ਹੈ ਕਿ ਮੈਂ ਤੈਨੂੰ 90 ਕਰੋੜ ਟਕੇ ਭੇਟ ਕਰਾਂਗਾ। 90 ਕਰੋੜ ਟਕੇ ਲੈ ਕੇ ਨਾਦਰ ਸ਼ਾਹ ਬਹੁਤ ਖੁਸ਼ ਹੁੰਦਾ ਹੈ ਤੇ ਉੱਥੇ ਉਹ ਇੱਕ ਪਾਰਟੀ ਦੀ ਆਯੋਜਨਾ ਕਰਦਾ ਹੈ, ਜਿੱਥੇ ਪਾਰਟੀ ਵਿੱਚ ਵੱਡੀ ਵੱਡੀ ਨਚਾਰਾਂ ਵੀ ਬੁਲਾਉਂਦਾ ਹੈ। ਨਚਾਰ ਨੱਚਦੀ ਹੋਈ ਕਹਿੰਦੀ ਹੈ, ਤੂੰ 90 ਕਰੋੜ ਟਕਿਆਂ ਦਾ ਜਸ਼ਨ ਤਾਂ ਮਨਾ ਰਿਹਾ ਹੈ, ਪਰ ਅਸਲੀ ਕੋਹੀਨੂਰ ਹੀਰਾ ਤਾਂ ਮੁਹੰਮਦ ਸ਼ਾਹ ਰੰਗੀਲੇ ਕੋਲ ਹੀ ਰਹਿ ਗਿਆ ਹੈ, ਜਿਸ ਨੂੰ ਹਰ ਵਕਤ ਆਪਣੀ ਪੱਗ 'ਚ ਟੰਗ ਕੇ ਰੱਖਦਾ ਹੈ। ਜਦੋਂ ਨਾਦਰ ਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤੇ ਉਹ ਇੱਕ ਵਿਉਂਤ ਬਣਾ ਕੇ ਮੁਹੰਮਦ ਸ਼ਾਹ ਰੰਗੀਲੇ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੂੰ ਤਾਂ ਮੇਰਾ ਭਰਾ ਹੈ, ਆ ਜਾ, ਅਸੀਂ ਆਪਣੀ ਪੱਗ ਵਟਾ ਲੈਂਦੇ ਹਾਂ। ਇਸ ਤੋਂ ਬਾਅਦ ਉਹ ਹੀਰਾ ਨਾਦਰ ਸ਼ਾਹ ਕੋਲ ਆ ਜਾਂਦਾ ਹੈ ਤੇ ਨਾਦਰ ਸ਼ਾਹ ਤਕਰੀਬਨ 60 ਸਾਲ ਉਸ ਹੀਰੇ 'ਤੇ ਰਾਜ ਕਰਦਾ ਹੈ। 60 ਸਾਲ ਬਾਅਦ ਨਾਦਰ ਸ਼ਾਹ ਦਾ ਭਤੀਜਾ ਉਸ ਨੂੰ ਗਲਾ ਵੱਢ ਕੇ ਮਾਰ ਦਿੰਦਾ ਹੈ ਤੇ ਉਸ ਹੀਰੇ ਦਾ ਆਪ ਕਾਬਜ਼ ਬਣ ਜਾਂਦਾ ਹੈ। ਕੁਝ ਸਮੇਂ ਬਾਅਦ ਉਸ ਹੀਰੇ ਕਾਰਨ ਨਾਦਰ ਸ਼ਾਹ ਦਾ ਪੋਤਰਾ ਸ਼ਾਹਰੁਖ ਆਪਣੇ ਭਰਾ ਨੂੰ ਕੈਦ ਕਰ ਲੈਂਦਾ ਹੈ ਤੇ ਜਦੋਂ ਇਹ ਹੀਰਾ ਸ਼ਾਹਰੁਖ ਕੋਲ ਆਉਂਦਾ ਹੈ ਤੇ ਸ਼ਾਹਰੁਖ ਨੂੰ ਵੀ ਅੱਗੇ ਇੱਕ ਰਾਜੇ ਵੱਲੋਂ ਕੈਦ ਕਰ ਲਿੱਤਾ ਜਾਂਦਾ ਹੈ ਤੇ ਉਸ ਦੇ ਸਿਰ ਵਿੱਚ ਲੋਹਾ ਪਿਘਲਾ ਕੇ ਪਾਇਆ ਜਾਂਦਾ ਹੈ ਤਾਂ ਕਿ ਉਹ ਹੀਰੇ ਦਾ ਪਤਾ ਦੱਸੇ। ਉਸ ਤੋਂ ਬਾਅਦ ਇਹ ਹੀਰਾ ਸ਼ਾਹ ਸੁਜਾਨ ਕੋਲ ਪੁੱਜਦਾ ਹੈ, ਜੋ ਕਿ ਇਸ ਹੀਰੇ ਨੂੰ ਆਪਣੇ ਮਹਿਲ ਦੇ ਕੰਧ ਵਿੱਚ ਚਿਣਵਾ ਦਿੰਦਾ ਹੈ। ਜਦੋਂ ਉਸ ਦਾ ਭਰਾ ਨੂੰ ਇਹ ਪਤਾ ਲੱਗਦਾ ਹੈ ਕਿ ਮੇਰੇ ਭਰਾ ਕੋਲ ਬੜਾ ਕੀਮਤੀ ਹੀਰਾ ਹੈ ਤੇ ਆਪਣੇ ਭਰਾ ਸ਼ਾਹ ਸੁਜਾਨ ਨੂੰ ਕੈਦ ਕਰ ਲੈਂਦਾ ਹੈ। ਸ਼ਾਹ ਸੁਜਾਨ ਇਹ ਨਹੀਂ ਦੱਸਦਾ ਕਿ ਮੈਂ ਇਹ ਹੀਰੇ ਨੂੰ ਕੰਧ ਵਿੱਚ ਚਿਣਵਾਇਆ ਹੋਇਆ ਹੈ ਤੇ ਅੰਤ ਜਾਂਦਾ ਹੋਇਆ ਸ਼ਾਹ ਸੁਜਾਨ ਦਾ ਭਰਾ ਉਹ ਮਹਿਲ ਢਾਹ ਜਾਂਦਾ ਹੈ ਤੇ ਉਸ ਨੂੰ ਹੀਰਾ ਨਹੀਂ ਲੱਭਦਾ। ਤੇ ਉਸ ਤੋਂ ਬਾਅਦ ਇਹ ਹੀਰਾ ਇੱਕ ਮੌਲਵੀ ਨੂੰ ਮਿਲਦਾ ਹੈ ਤੇ ਉਸ ਨੂੰ ਪਤਾ ਨਹੀਂ ਹੁੰਦਾ ਕਿ ਇਹ ਹੀਰਾ ਹੈ। ਉਹ ਇਸ ਨੂੰ ਇੱਕ ਪੇਪਰ ਵੇਟ ਵਜੋਂ ਵਰਤਦਾ ਹੈ। ਕੁਝ ਸਮੇਂ ਬਾਅਦ ਅਤੈ ਮੁਹੰਮਦ, ਜੋ ਕਿ ਕਸ਼ਮੀਰ ਦਾ ਰਾਜਾ ਸੀ, ਉਸ ਨੂੰ ਪਤਾ ਲੱਗਦਾ ਹੈ ਕਿ ਇੱਕ ਮੌਲਵੀ ਕੋਲ ਉਹ ਕੀਮਤੀ ਕੋਹੀਨੂਰ ਹੀਰਾ ਹੈ, ਜਿਸ ਪਿੱਛੇ ਇੰਨੀ ਜ਼ਿਆਦਾ ਲੜਾਈਆਂ ਰਾਜ ਵਿੱਚ ਹੋਈਆਂ ਹਨ, ਤੇ ਉਹ ਉਸ ਮੌਲਵੀ ਤੋਂ ਹੀਰਾ ਆਪਣੇ ਕਬਜ਼ੇ 'ਚ ਕਰ ਲੈਂਦਾ ਹੈ ਤੇ ਅਤੇ ਮੁਹੰਮਦ ਨੂੰ ਇੱਕ ਰਾਜੇ ਵੱਲੋਂ ਕੈਦ ਕਰ ਲਿੱਤਾ ਜਾਂਦਾ ਹੈ। ਅਤੇ ਮੁਹੰਮਦ ਦੀ ਮਹਾਰਾਣੀ ਰਣਜੀਤ ਸਿੰਘ ਕੋਲੇ ਬੇਨਤੀ ਲੈ ਕੇ ਜਾਂਦੀ ਹੈ ਕਿ ਜੇਕਰ ਤੁਸੀਂ ਮੇਰੇ ਪਤੀ ਅਤੀ ਮੁਹੰਮਦ ਨੂੰ ਕੈਦ ਵਿੱਚੋਂ ਛੁਡਵਾ ਲੈਂਦੇ ਹੋ, ਮੈਂ ਆਪ ਜੀ ਨੂੰ ਕੋਹੀਨੂਰ ਹੀਰਾ ਭੇਟਾ ਕਰਾਂਗੀ। ਮਹਾਰਾਜਾ ਰਣਜੀਤ ਸਿੰਘ ਜੀ ਉਸ ਨੂੰ ਇਹ ਦਾਅਵਾ ਦਿੰਦੇ ਹਨ ਕਿ ਅਸੀਂ ਅਤੇ ਮੁਹੰਮਦ ਨੂੰ ਛੁਡਵਾ ਲਵਾਂਗੇ। ਮਹਾਰਾਜਾ ਰਣਜੀਤ ਸਿੰਘ ਜੀ ਕਹਿਣੀ ਕਰਨੀ ਦੇ ਪੂਰੇ ਸਨ, ਤਾਂ ਕਰਕੇ ਉਹ ਅਤੇ ਮੁਹੰਮਦ ਨੂੰ ਕੈਦ ਵਿੱਚੋਂ ਛੁਡਵਾ ਲੈਂਦੇ ਹਨ ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਮੰਗ ਕਰਦੇ ਹਨ ਕਿ ਮੈਨੂੰ ਉਹ ਹੀਰਾ ਦਿਓ। ਪਰ ਅਤੇ ਮੁਹੰਮਦ ਦੀ ਬੇਗਮ ਬਹੁਤ ਹੀ ਜ਼ਿਆਦਾ ਚਲਾਕ ਹੁੰਦੀ ਹੈ। ਮਹਾਰਾਜਾ ਰਣਜੀਤ ਸਿੰਘ ਨੂੰ ਨਕਲੀ ਹੀਰੇ ਕੋਹੀਨੂਰ ਵਰਗੇ, ਜੋ ਕਿ ਦਿਖਣ ਵਿੱਚ ਕੋਹੀਨੂਰ ਵਰਗੇ ਸਨ, ਉਹ ਭੇਟ ਕਰੀ ਜਾਂਦੀ ਹੈ। ਮਹਾਰਾਜਾ ਰਣਜੀਤ ਸਿੰਘ ਉਹ ਹੀਰੇ ਨੂੰ ਜੌਹਰੀ ਵੱਲੋਂ ਪਰਖਾਉਂਦੇ ਹਨ ਤੇ ਪਤਾ ਲਗਵਾ ਲੈਂਦੇ ਹਨ ਕਿ ਇਹ ਹੀਰੇ ਨਕਲੀ ਹਨ।
ਮਹਾਰਾਜਾ ਰਣਜੀਤ ਸਿੰਘ ਉਸ ਨੂੰ ਅੰਤਿਮ ਚੇਤਾਵਨੀ ਦਿੰਦੇ ਹਨ ਕਿ ਜੇਕਰ ਤੁਸੀਂ ਇਸ ਵਾਰ ਵੀ ਸਾਨੂੰ ਅਸਲੀ ਹੀਰਾ ਨਾ ਪ੍ਰਗਟ ਕੀਤਾ ਤੇ ਅਸੀਂ ਜੰਗ ਕਰਾਂਗੇ। ਮਹਾਰਾਜਾ ਰਣਜੀਤ ਸਿੰਘ ਉੱਥੇ ਅਤੇ ਮੁਹੰਮਦ ਨਾਲ ਲੜ ਕੇ ਉਹ ਹੀਰਾ ਪ੍ਰਾਪਤ ਕਰਦੇ ਹਨ। ਕਹਿੰਦੇ ਹਨ ਮਹਾਰਾਜਾ ਰਣਜੀਤ ਸਿੰਘ ਨੂੰ ਸੱਜੀ ਅੱਖ ਤੋਂ ਨਹੀਂ ਵਿਖਦਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਆਪਣੇ ਇੱਕ ਡੋਲੇ ਤੋਂ ਹੀਰੇ ਨੂੰ ਬੰਨ੍ਹ ਕੇ ਰੱਖਦੇ ਸਨ। ਮਹਾਰਾਜਾ ਰਣਜੀਤ ਸਿੰਘ ਨੇ ਸਭ ਤੋਂ ਪਹਿਲਾਂ ਉਹ ਹੀਰਾ ਗੋਬਿੰਦਗੜ੍ਹ ਦੇ ਕਿਲ੍ਹੇ ਵਿੱਚ ਰੱਖਿਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਕੋਹਿਨੂਰ ਹੀਰੇ ਨੂੰ ਕਦੀ ਵੀ ਇੱਕ ਕਿਲ੍ਹੇ ਵਿੱਚ ਲੰਬੇ ਸਮੇਂ ਤੱਕ ਨਹੀਂ ਰੱਖਦੇ ਸਨ। ਕੁਝ ਮਹੀਨੇ ਬਾਅਦ ਮਹਾਰਾਜਾ ਰਣਜੀਤ ਸਿੰਘ ਉਸ ਨੂੰ ਦੂਜੇ ਕਿਲ੍ਹੇ ਵਿੱਚ ਟਰਾਂਸਫਰ ਕਰ ਦਿੰਦੇ ਸਨ ਤੇ ਉਹ ਵੀ ਇੱਦਾਂ ਟਰਾਂਸਫਰ ਕਰਦੇ ਸਨ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ। ਜਿਵੇਂ ਕਿ ਜੇਕਰ ਉਹਨਾਂ ਨੇ ਇੱਕ ਕਿਲ੍ਹੇ ਤੋਂ ਦੂਜੇ ਕਿਲ੍ਹੇ ਟਰਾਂਸਫਰ ਕਰਨਾ ਹੈ ਤੇ ਤਕਰੀਬਨ 10-20 ਊਂਠ ਲੱਦੇ ਜਾ ਰਹੇ ਹੋਣਗੇ ਤੇ ਉਹਨਾਂ ਵਿੱਚੋਂ ਇੱਕ ਊਂਠ ਦੇ ਪਿੱਠ 'ਤੇ ਉਹ ਹੀਰਾ ਹੋਵੇਗਾ। ਕਹਿੰਦੇ ਹਨ ਮਹਾਰਾਜਾ ਰਣਜੀਤ ਸਿੰਘ ਜਦੋਂ ਅੰਤਿਮ ਸਮਾਂ ਆਇਆ ਤੇ ਉਹਨਾਂ ਨੇ ਇਸ਼ਾਰੇ ਵਜੋਂ ਕਿਹਾ ਕਿ ਇਹ ਹੀਰਾ ਤੁਸੀਂ ਕਿਸੇ ਮੰਦਰ ਵਿੱਚ ਭੇਟ ਕਰ ਦੇਵੋ। ਪਰ ਜਦੋਂ ਇਹ ਗੱਲ ਖਾਲਸੇ ਨੂੰ ਪਤਾ ਲੱਗੀ ਤੇ ਖਾਲਸੇ ਨੇ ਕਿਹਾ ਇਹ ਹੀਰਾ ਖਾਲਸੇ ਦੀ ਪ੍ਰੋਪਰਟੀ ਹੈ ਤੇ ਖਾਲਸੇ ਕੋਲ ਹੀ ਰਹੇਗਾ। ਉਸ ਤੋਂ ਬਾਅਦ ਇਹ ਹੀਰਾ ਮਹਾਰਾਜਾ ਖੜਗ ਸਿੰਘ ਕੋਲ ਆਉਂਦਾ ਹੈ। ਖੜਗ ਸਿੰਘ ਤੋਂ ਬਾਅਦ ਇਹ ਹੀਰਾ ਮਹਾਰਾਜਾ ਨੌ ਨਿਹਾਲ ਸਿੰਘ ਕੋਲ ਆਉਂਦਾ ਹੈ ਤੇ ਨੌ ਨਿਹਾਲ ਸਿੰਘ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਕੋਲ ਇਹ ਹੀਰਾ ਪੁੱਜਦਾ ਹੈ। ਜਿੱਦਾਂ ਹੀ ਇਹ ਹੀਰਾ ਦਲੀਪ ਸਿੰਘ ਕੋਲ ਪੁੱਜਦਾ ਹੈ ਤੇ ਗੋਰੀ ਸਰਕਾਰ ਆਪਣਾ ਕਬਜ਼ਾ ਕਰਕੇ ਮਹਾਰਾਜਾ ਦਲੀਪ ਸਿੰਘ ਜੀ ਨੂੰ ਨਾਲ ਲਿਜਾ ਕੇ ਉਹ ਹੀਰਾ ਆਪਣੇ ਕਬਜ਼ੇ 'ਚ ਲੈ ਲੈਂਦੇ ਹਨ ਤੇ ਲੋਰਡ ਡਲਹੌਜੀ ਦੀ ਕਮਾਂਡ ਹੇਠ ਇਹ ਹੀਰਾ ਸਮੁੰਦਰੀ ਜਹਾਜ਼ ਰਾਹੀਂ ਇੰਗਲੈਂਡ ਵੱਲ ਰਵਾਨਾ ਹੋ ਜਾਂਦਾ ਹੈ। ਕਹਿੰਦੇ ਹਨ ਕਿ ਜਹਾਜ਼ ਵਿੱਚ ਕੋਲਰਾ ਨਾਮਕ ਬਿਮਾਰੀ ਇੰਨੀ ਜ਼ਿਆਦਾ ਫੈਲ ਜਾਂਦੀ ਹੈ ਕਿ ਇਹ ਜਹਾਜ਼ ਨੂੰ ਪੁੱਜਣ ਤੋਂ ਪਹਿਲਾਂ ਹੀ ਮੋਰੀਸ਼ੀਅਸ ਵਿਖੇ ਰੁਕਣਾ ਪੈਂਦਾ ਹੈ। ਜਦੋਂ ਇਹ ਹੀਰਾ ਇੰਗਲੈਂਡ ਵਿਖੇ ਪੁੱਜਦਾ ਹੈ ਤੇ ਉੱਥੇ ਜਨਤਾ ਦਾ ਬਹੁਤ ਵੱਡਾ ਇਕੱਠ ਹੁੰਦਾ ਹੈ ਕਿ ਵੇਖੀਏ ਤਾਂ ਸਹੀ, ਜਿਸ ਪਿੱਛੇ ਇੰਨੇ ਤਸ਼ੱਦਦ ਢਾਏ ਗਏ ਹਨ, ਇੰਨੀਆਂ ਜੰਗਾਂ ਹੋਈਆਂ ਹਨ, ਉਹ ਚੀਜ਼ ਹੈ ਕੀ। ਜਦੋਂ ਉਹ ਹੀਰਾ ਵੇਖਦੇ ਹਨ, ਉਹ ਹੀਰਾ ਬਹੁਤ ਹੀ ਜ਼ਿਆਦਾ ਕਾਲਾ, ਮੈਲਾ, ਘਸਮੈਲਾ ਹੋ ਗਿਆ ਹੁੰਦਾ ਹੈ ਤੇ ਲੋਕ ਇੱਥੋਂ ਤੱਕ ਕਹਿੰਦੇ ਹਨ ਕਿ ਇਸ ਘਸਮੈਲੇ ਪੱਥਰ ਪਿੱਛੇ ਅਸੀਂ ਇੰਨਾ ਵੱਡਾ ਸੰਘਰਸ਼ ਕੀਤਾ ਹੈ। ਤੇ ਕਹਿੰਦੇ ਹਨ ਉਸ ਸਮੇਂ ਦੇ ਅਖਬਾਰਾਂ ਨੇ ਕੋਹੀਨੂਰ ਹੀਰੇ ਨੂੰ ਮਾਊਂਟਨ ਆਫ ਡਾਰਕ ਕਹਿ ਕੇ ਵੀ ਸਨਮਾਨਿਆ ਹੈ। ਉਸ ਸਮੇਂ ਦੇ ਇੱਕ ਇਤਿਹਾਸਕਾਰ ਨੇ ਇਹ ਲਿਖਿਆ ਹੈ ਕਿ ਇਹ ਹੀਰਾ ਜਿਨ੍ਹਾਂ ਕੋਲ ਵੀ ਰਹੇਗਾ ਉਹ ਰਾਜ ਕਰਨਗੇ, ਉਹਨਾਂ ਦੀ ਦੁਸ਼ਮਣੀ ਵੀ ਵਧੇਗੀ, ਪਰ ਜੇਕਰ ਇਹ ਹੀਰਾ ਕਿਸੇ ਔਰਤ ਕੋਲ ਰਹੇਗਾ ਤਾਂ ਇਸ ਹੀਰੇ ਦੀ ਚਮਕ ਬਰਕਰਾਰ ਰਹੇਗੀ। ਸਭ ਤੋਂ ਪਹਿਲਾਂ ਇਹ ਹੀਰਾ ਮਹਾਰਾਣੀ ਅਲੈਗਜ਼ੈਂਡਰਾ ਕੋਲ ਪਹੁੰਚਦਾ ਹੈ। ਮਹਾਰਾਣੀ ਅਲੈਗਜ਼ੈਂਡਰਾ ਇਸ ਹੀਰੇ ਨੂੰ ਤਰਸ਼ਵਾਉਂਦੀ ਹੈ ਤੇ ਇਹ ਹੀਰੇ ਦਾ ਵਜ਼ਨ ਪਹਿਲਾਂ ਨਾਲੋਂ 600 ਕੈਰਟ ਘੱਟ ਗਿਆ ਸੀ ਤੇ ਹੁਣ ਕੇਵਲ 105 ਕੈਰਟ ਹੀ ਰਹਿ ਗਿਆ ਸੀ। ਸਭ ਤੋਂ ਪਹਿਲਾਂ ਇਹ ਹੀਰਾ ਮਹਾਰਾਣੀ ਅਲੈਗਜ਼ੈਂਡਰਾ ਕੋਲ ਪਹੁੰਚਦਾ ਹੈ, ਉਸ ਤੋਂ ਬਾਅਦ ਇਹ ਹੀਰਾ ਕੁਈਨ ਮੈਰੀ ਕੋਲ ਪੁੱਜਦਾ ਹੈ ਤੇ ਉਸ ਤੋਂ ਬਾਅਦ ਇਹ ਹੀਰਾ ਕੁਈਨ ਮਦਰ, ਜਿਹਨੂੰ ਕਿ ਅਸੀਂ ਐਲਿਜ਼ਾਬੇਥ ਵੀ ਕਹਿੰਦੇ ਹਾਂ, ਉਸ ਕੋਲ ਪੁੱਜਦਾ ਹੈ। ਮਹਾਰਾਣੀ ਐਲਿਜ਼ਾਬੇਥ ਦੀ ਮੌਤ ਮਗਰੋਂ ਉਸ ਦੀ ਕਬਰ ਦੀ ਪ੍ਰਦਰਸ਼ਨੀ 'ਤੇ ਇਹ ਹੀਰਾ ਰਹਿੰਦਾ ਹੈ ਤੇ ਅੱਜ ਕੱਲ੍ਹ ਇਹ ਹੀਰਾ ਰਾਣੀ ਦੇ ਤਾਜ ਵਿੱਚ ਲੱਗ ਕੇ ਲੰਡਨ ਦੇ ਟਾਵਰ ਵਿਖੇ ਪਿਆ ਹੈ। ਇੰਨੀ ਕੁ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦਾ ਹਾਂ। ਉਮੀਦ ਕਰਦਾ ਹਾਂ ਤੁਹਾਨੂੰ ਇਹ ਇਤਿਹਾਸ ਵਧੀਆ ਲੱਗਿਆ ਹੋਵੇਗਾ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।